ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬਿਲਕੁਲ ਨਵੇਂ ਤਰੀਕੇ ਦੀ ਬੇਸਣ ਦੀ ਭੁਰਜੀ। ਅੰਡੇ ਦੀ ਭੁਰਜੀ ਜਾਂ ਫਿਰ ਪਨੀਰ ਦੀ ਭੁਰਜੀ ਤਾਂ ਤੁਸੀਂ ਬਹੁਤ ਵਾਰੀ ਖਾਧੀ ਹੋਣੀ ਹੈ। ਇੱਕ ਵਾਰੀ ਬੇਸਣ ਦੀ ਭੁਰਜੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਜਿਹੜੇ ਤਰੀਕੇ ਦੇ ਨਾਲ ਮੈਂ ਬਣਾ ਰਹੀ ਹਾਂ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਤੇ ਚਲੋ ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਬੇਸਣ ਦੀ ਭੁਰਜੀ ਬਣਾਉਣ ਵਾਸਤੇ ਮੈਂ ਚਾਰ ਵੱਡੇ ਚਮਚ ਬੇਸਣ ਦੇ ਲਏ ਨੇ ਤੇ ਨਾਲ ਹੀ ਇੱਥੇ ਮੈਂ ਇੱਕ ਪਿਆਜ਼ ਬਰੀਕ ਬਰੀਕ ਕੱਟ ਲਿੱਤਾ ਹੈ, ਇੱਕ ਟਮਾਟਰ, ਚਾਰ ਹਰੀਆਂ ਮਿਰਚਾਂ। ਤੁਸੀਂ ਜਿੰਨੀ ਸਪਾਈਸੀ ਇਹ ਭੁਰਜੀ ਖਾਣਾ ਚਾਹੁੰਦੇ ਹੋ, ਆਪਣੇ ਹਿਸਾਬ ਨਾਲ ਮਿਰਚਾਂ ਲੈ ਲੈਣਾ। ਇੱਥੇ ਮੈਂ ਇੱਥੇ ਚਾਰ ਮਿਰਚਾਂ ਲਈਆਂ ਨੇ ਕੱਟ ਕੇ ਤੇ ਨਾਲ ਹੀ ਦਸ ਲਸਣ ਦੀਆਂ ਕਲੀਆਂ। ਸਭ ਤੋਂ ਪਹਿਲਾਂ ਬੇਸਣ ਦਾ ਘੋਲ ਤਿਆਰ ਕਰ ਲਾਂਗੇ। ਬੇਸਣ ਦੇ ਵਿੱਚ ਆਪਾਂ ਕੁਝ ਵੀ ਮਿਕਸ ਨਹੀਂ ਕਰਨਾ, ਆਪਾਂ ਨਾਰਮਲ ਪਾਣੀ ਪਾ ਕੇ ਇੱਥੇ ਇਹਦਾ ਘੋਲ ਜਿਹਾ ਤਿਆਰ ਕਰ ਲੈਣਾ। ਘੋਲ ਜਿਹੜਾ ਹੈਗਾ ਆਪਾਂ ਨਾ ਤਾਂ ਬਹੁਤ ਪਤਲਾ ਰੱਖਣਾ ਤੇ ਨਾ ਹੀ ਬਹੁਤ ਜ਼ਿਆਦਾ ਗਾੜਾ। ਹਜੇ ਇਹ ਬਹੁਤ ਜ਼ਿਆਦਾ ਗਾੜਾ ਹੈਗਾ, ਇਹਦੇ 'ਚ ਥੋੜਾ ਜਿਹਾ ਪਾਣੀ ਮੈਂ ਹੋਰ ਪਾਵਾਂਗੀ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਤਾਂ ਜੋ ਜਿਹੜਾ ਬੇਸਣ ਹੈਗਾ ਇਹਦੇ ਵਿੱਚ ਲੰਪਸ ਨਾ ਬਣਨ। ਘੋਲ ਜਿਹੜਾ ਹੈਗਾ ਦੇਖੋ ਇਸ ਤਰੀਕੇ ਦਾ ਬਣ ਕੇ ਤਿਆਰ ਹੋ ਗਿਆ ਹੈ ਤੇ ਇਹ ਭੁਰਜੀ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੀ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਭੁਰਜੀ ਬਣਾਉਣ ਵਾਸਤੇ ਇੱਥੇ ਮੈਂ ਅੱਧੀ ਕੜਛੀ ਸਰੋਂ ਦਾ ਤੇਲ ਪਾ ਲਿੱਤਾ ਹੈ। ਇਹ ਸਰੋਂ ਦਾ ਤੇਲ ਪਹਿਲਾਂ ਹੀ ਮੈਂ ਗਰਮ ਕਰਕੇ ਇਹਦੀ ਕੁੜੱਤਣ ਕੱਢੀ ਹੋਈ ਹੈ ਤੇ ਜਿਹੜੀ ਭੁਰਜੀ ਹੈਗੀ ਹੈ ਸਰੋਂ ਦੇ ਤੇਲ ਦੇ ਵਿੱਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਤੇਲ ਗਰਮ ਹੋ ਗਿਆ ਹੋਇਆ ਹੈ ਤੇ ਹੁਣ ਮੀਡੀਅਮ ਫਲੇਮ ਦੇ ਉੱਪਰ ਆਪਾਂ ਸਭ ਤੋਂ ਪਹਿਲਾਂ ਜੀਰਾ ਭੁੰਨਾਂਗੇ। ਜੀਰਾ ਜਿਹੜਾ ਹੈਗਾ ਮੈਂ ਅੱਧੀ ਚਮਚ ਲਿਆ ਹੈ। ਜੀਰੇ ਨੂੰ ਤਕਰੀਬਨ ਅੱਧਾ ਤੋਂ ਇੱਕ ਮਿੰਟ ਹੋ ਗਿਆ। ਜੀਰਾ ਜਿਹੜਾ ਹੈਗਾ ਹਲਕਾ ਜਿਹਾ ਭੁੰਨਿਆ ਗਿਆ, ਇਸ ਨੂੰ ਬਹੁਤ ਜ਼ਿਆਦਾ ਕਾਲਾ ਨਹੀਂ ਕਰਨਾ। ਹੁਣ ਇਸ ਦੇ ਵਿੱਚ ਪਾਵਾਂਗੇ ਲਸਣ। ਤੇ ਲਸਣ ਨੂੰ ਵੀ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ। ਲਸਣ ਜਿਹੜਾ ਹੈਗਾ ਦੇਖੋ ਲਾਈਟ ਬਰਾਊਨ ਹੋ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਪਾਵਾਂਗੇ ਜਿਹੜਾ ਪਿਆਜ਼ ਰੱਖਿਆ ਹੋਇਆ ਬਰੀਕ ਬਰੀਕ ਕੱਟ ਕੇ। ਪਿਆਜ਼ ਨੂੰ ਵੀ ਹੁਣ ਲਾਈਟ ਬਰਾਊਨ ਹੋਣ ਤੱਕ ਹੀ ਭੁੰਨਣਾ ਹੈ। ਦੋ ਕੁ ਮਿੰਟ ਲੱਗੇ ਨੇ ਤੇ ਪਿਆਜ਼ ਜਿਹੜਾ ਹੈਗਾ ਲਾਈਟ ਬਰਾਊਨ ਹੋ ਗਿਆ। ਹੁਣ ਇਸ ਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ।
ਹੁਣ ਇਹਨਾਂ ਨੂੰ ਸਿਰਫ ਆਪਾਂ ਇੱਕ ਮਿੰਟ ਹੀ ਭੁੰਨਾਂਗੇ ਹਜੇ। ਟਮਾਟਰਾਂ ਨੂੰ ਭੁੰਨਦੇ ਹੋਏ ਇੱਕ ਮਿੰਟ ਹੋ ਗਿਆ ਹੋਇਆ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਹਲਦੀ ਪਾਊਡਰ ਦਾ, ਨਾਲ ਹੀ ਇੱਥੇ ਪਾਵਾਂਗੀ ਮੈਂ ਚਮਚ ਦਾ ਚੌਥਾ ਹਿੱਸਾ ਦੇਗੀ ਮਿਰਚ ਦਾ, ਅੱਧਾ ਚਮਚ ਸੁੱਕਾ ਧਨੀਆ ਪਾਊਡਰ। ਇਹਨੂੰ ਸਕਿਪ ਨਾ ਕਰਿਓ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਸਵਾਦ ਦੇ ਅਨੁਸਾਰ ਨਮਕ, ਮੈਂ ਇੱਥੇ ਅੱਧਾ ਚਮਚ ਨਮਕ ਲੈ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਲੈਣਾ ਇੱਥੇ। ਤੇ ਹੁਣ ਇਹਨਾਂ ਨੂੰ ਤਕਰੀਬਨ ਇੱਕ ਮਿੰਟ ਲਈ ਆਪਾਂ ਭੁੰਨ ਲੈਣਾ ਹੈ ਪਿਆਜ਼ ਟਮਾਟਰ ਦੇ ਨਾਲ। ਇੱਕ ਮਿੰਟ ਹੋ ਗਿਆ ਹੋਇਆ ਹੈ ਤੇ ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਪਾਇਆ ਹੈ। ਇਸੇ ਸਟੇਜ ਤੇ ਹੀ ਆਪਾਂ ਗਰਮ ਮਸਾਲਾ ਪਾਣਾ ਹੈ। ਗਰਮ ਮਸਾਲਾ ਪਾਏ ਹੋਏ ਵੀ ਹੁਣ ਇੱਕ ਮਿੰਟ ਹੋ ਗਿਆ ਹੋਇਆ ਤੇ ਜਿਹੜਾ ਬੇਸਨ ਦਾ ਘੋਲ ਹੈਗਾ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਹੁਣ ਆਪਾਂ ਕੜਾਈ ਦੇ ਵਿੱਚ ਪਾ ਲਾਂਗੇ ਤੇ ਫਲੇਮ ਇੱਥੇ ਆਪਾਂ ਬਿਲਕੁਲ ਲੋ ਕਰ ਦੇਣੀ ਹੈ। ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਹੋਰ ਪਾਵਾਂਗੇ ਤਾਂ ਜੋ ਜਿੰਨਾ ਬੇਸਨ ਜਿਹੜਾ ਨਾਲ ਲੱਗਿਆ ਹੋਇਆ ਇਹ ਵੀ ਉਤਰ ਜੇ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਸਾਰੀਆਂ ਚੀਜ਼ਾਂ ਨੂੰ। ਤੇ ਲੋ ਫਲੇਮ ਦੇ ਉੱਪਰ ਆਪਾਂ ਇਸ ਨੂੰ ਢੱਕ ਕੇ ਪਹਿਲਾਂ ਦੋ ਮਿੰਟ ਲਈ ਪਕਾਵਾਂਗੇ। ਹਜੇ ਇੱਕ ਮਿੰਟ ਹੀ ਹੋਇਆ ਮੈਨੂੰ ਇਸ ਨੂੰ ਢੱਕ ਕੇ ਪਕਾਉਂਦੇ ਹੋਏ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਦੇਖੋ ਜਿਹੜਾ ਬੇਸਨ ਹੈਗਾ ਕਿਵੇਂ ਗਾੜਾ ਹੋਣਾ ਸ਼ੁਰੂ ਹੋ ਗਿਆ। ਇੱਕ ਮਿੰਟ ਹੋਰ ਇਸੇ ਤਰੀਕੇ ਨਾਲ ਪਕਾਵਾਂਗੇ। ਇੱਕ ਮਿੰਟ ਹੋਰ ਹੋ ਗਿਆ ਹੋਇਆ ਇਸ ਨੂੰ ਪਕਾਉਂਦੇ ਹੋਏ ਤੇ ਹੁਣ ਬਾਕੀ ਦਾ ਇਸ ਨੂੰ ਆਪਾਂ ਬਿਨਾਂ ਢੱਕੇ ਹੀ ਹਿਲਾਉਂਦੇ ਹੋਏ ਪਕਾਣਾ ਹੈ। ਦੇਖੋ ਬੇਸਨ ਜਿਹੜਾ ਹੈਗਾ ਕਾਫੀ ਗਾੜਾ ਹੋ ਗਿਆ। ਹੁਣ ਬਾਕੀ ਦਾ ਆਪਾਂ ਇਸ ਨੂੰ ਇਸੇ ਤਰ੍ਹਾਂ ਹਿਲਾਉਂਦੇ ਹੋਏ ਪਕਾ ਲੈਣਾ।
ਤਕਰੀਬਨ ਇੱਕ ਡੇਢ ਮਿੰਟ ਹੋਰ ਲੱਗਣਾ ਹੈ, ਮਤਲਬ ਕਿ ਟੋਟਲ ਚਾਰ ਮਿੰਟ ਹੀ ਲੱਗਣੇ ਨੇ ਤੇ ਜਿਹੜਾ ਬੇਸਨ ਹੈਗਾ ਚੰਗੀ ਤਰ੍ਹਾਂ ਸੁੱਕ ਜਾਣਾ ਤੇ ਭੁਰਜੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣੀ ਹੈ। ਚਾਰ ਮਿੰਟ ਹੋ ਗਏ ਹੋਏ ਨੇ, ਜਿਹੜੀ ਭੁਰਜੀ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਗਈ ਹੈ। ਇਸ ਦੇ ਵਿੱਚ ਹੁਣ ਮੈਂ ਥੋੜਾ ਜਿਹਾ ਹਰਾ ਧਨੀਆ ਪਾ ਕੇ ਇਸ ਨੂੰ ਹਿਲਾ ਲਾਂਗੀ। ਬਿਲਕੁਲ ਇਹ ਦੇਖਣ ਦੇ ਵਿੱਚ ਇਸ ਤਰ੍ਹਾਂ ਲੱਗ ਰਹੀ ਹੈ ਜਿਵੇਂ ਅੰਡਿਆਂ ਦੀ ਭੁਰਜੀ ਜਾਂ ਪਨੀਰ ਦੀ ਭੁਰਜੀ ਹੋਈ। ਇੱਕ ਵਾਰੀ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ, ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਦੇਖੋ ਕਿੰਨਾ ਘੱਟ ਟਾਈਮ ਲੱਗਾ ਤੇ ਬੇਸਣ ਦੀ ਭੁਰਜੀ ਜਿਹੜੀ ਹੈਗੀ ਬਣ ਕੇ ਤਿਆਰ ਹੋ ਗਈ ਹੈ। ਗਰਮਾ ਗਰਮ ਬੇਸਣ ਦੀ ਭੁਰਜੀ ਦੇਖੋ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਨਵੀਂ ਰੈਸਿਪੀ ਬਹੁਤ ਵਧੀਆ ਲੱਗੇਗੀ।